Punjabi ਇੰਡਸਟਰੀ ਦੇ ਨਾਮੀ ਅਦਾਕਾਰ Rajvir jawanda ਦੀਆਂ ਅਸਥੀਆਂ ਲੈ ਅੱਜ ਪਰਿਵਾਰ ਸ਼੍ਰੀ ਪਤਾਲਪੁਰੀ ਸਾਹਿਬ ਕੀਰਤਪੁਰ ਸਾਹਿਬ ਵਿਖੇ ਪੁੱਜਿਆ, ਜਿੱਥੇ ਉਹਨਾਂ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕੀਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ, ਪਰਿਵਾਰ ਦੇ ਵਿੱਚੋਂ ਸਾਰਾ ਹੀ ਪਰਿਵਾਰ ਉੱਥੇ ਪਹੁੰਚਿਆ ਹੋਇਆ। ਤਾਂ ਅੱਜ ਵੀ ਮਾਤਾ, ਭੈਣ ਦੀਆਂ ਤੇ ਘਰ ਵਾਲੀ ਦੀਆਂ ਅੱਖਾਂ ਬਹੁਤ ਹੀ ਨਮ ਸਨ। ਬੱਚੇ ਬਹੁਤ ਰੱਬ ਦਾ ਰੂਪ ਨੇ, ਬੱਚੇ ਤਾਂ ਹਜੇ ਛੋਟੇ ਨੇ, ਉਹਨਾਂ ਨੂੰ ਵੱਡੇ ਹੋਏ ਪਤਾ ਲੱਗੂਗਾ, ਪਰ ਸਦਮਾ ਵੱਡਾ। ਇੰਨੀ ਛੋਟੀ ਉਮਰ ਦੇ ਵਿੱਚ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਣਾ ਬਹੁਤ ਵੱਡਾ ਦੁੱਖ ਹੈ। ਇਸ ਦੇ ਨਾਲ ਦਾ ਕੋਈ ਦੁੱਖ ਨਹੀਂ। ਜ਼ਿੰਦਗੀ ਦੇ ਵਿੱਚ ਹੋਰ ਸਭ ਕੁਛ ਅਚੀਵ ਕਰ ਲੈਣਾ ਉਹਨਾਂ ਨੇ ਔਰ ਅਚੀਵ ਕੀਤਾ ਹੋਇਆ ਵੀ ਮਿਲ ਗਿਆ ਉਹਨਾਂ ਨੂੰ, ਪਰ ਪਿਓ ਦਾ ਜਿਹੜਾ ਪਿਆਰ ਹੈ ਉਹ ਕਦੇ ਵੀ ਨਹੀਂ ਮਿਲਣਾ। ਸੋ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਸ ਪਰਿਵਾਰ 'ਤੇ ਸਦਾ ਹੀ ਮਿਹਰ ਭਰਿਆ ਹੱਥ ਰੱਖੇ, ਬਲ ਬੁੱਧੀ ਬਖਸ਼ੇ ਔਰ ਸਹਿਣ ਸ਼ਕਤੀ ਬਖਸ਼ੇ। ਇਸ ਵੱਡੇ ਦੁੱਖ ਨੂੰ ਸਹਿਣ ਦੇ ਲਈ ਵੀ ਵੱਡਾ ਹੀ ਜਿਗਰਾ ਚਾਹੀਦਾ। ਸੋ ਪਰਮਾਤਮਾ ਇਹਨਾਂ ਨੂੰ ਇਹ ਜਿਹੜਾ ਜਿਗਰਾ ਜ਼ਰੂਰ ਬਖਸ਼ੇ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਦੁੱਖ ਦੇ ਵਿੱਚ ਹੈ ਪਰਿਵਾਰ, ਜਦੋਂ ਅੱਜ ਪਤਾਲਪੁਰੀ ਸਾਹਿਬ ਵਿਖੇ ਅਸਥੀਆਂ ਲੈ ਕੇ ਜਲ ਪ੍ਰਵਾਹ ਕਰਨ ਦੇ ਲਈ ਪੁੱਜੇ। ਸੋ ਅਸੀਂ ਵੀ ਸਾਰੇ ਜਣੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਲ ਪ੍ਰਵਾਹ ਕਰਨ ਤੋਂ ਬਾਅਦ ਫਿਰ ਉੱਥੋਂ ਚੂਲੀ ਲੈਂਦੇ ਹੋਏ, ਅਰਦਾਸਾਂ ਕਰਦੇ ਹੋਏ ਜਵੰਦਾ ਪਰਿਵਾਰ ਦੇ ਮੈਂਬਰ।